ਕਰੋ ਜੀ ਦਰਸ਼ਨ baba nanak ji ਦੇ ਵਿਆਹ ਤੇ ਪਹੁੰਚੀਆਂ ਸੰਗਤਾਂ ਦੇ। ਇੱਧਰ gurudwara kandh sahib. ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ batala ਸ਼ਹਿਰ baba nanak ji ਦੇ ਵਿਆਹ ਪੁਰਬ ਦੇ ਉੱਪਰ, ਤੇ ਅੱਜ ਦਾ ਆਪਾਂ ਬਲੌਗ ਇੱਥੋਂ ਸ਼ੁਰੂ ਕਰਾਂਗੇ। ਤੁਹਾਨੂੰ ਸਾਰਾ ਹੀ ਵਿਆਹ ਦਿਖਾਵਾਂਗੇ। ਦੇਖੋ ਗੇਟ, ਧੰਨ ਧੰਨ mata sulakhni ji, gurudwara kandh sahib batala। ਇਹ ਜਾਂਦਾ ਰਸਤਾ।
ਸੋ ਘਰ ਦਈਏ ਵਸਾਇਆ, ਜਿਤ ਪਾਰ ਬ੍ਰਹਮ ਚਿਤ ਆਇਆ।
ਦੇਖੋ ਜੀ ਭੀੜ ਸੰਗਤਾਂ ਦੀਆਂ, baba nanak ji ਦੇ ਵਿਆਹ ਤੇ ਪਹੁੰਚੇ ਹੋਈਆਂ ਸੰਗਤਾਂ ਦਰਸ਼ਨਾਂ ਦੇ ਲਈ ਲਾਈਨਾਂ ਦੇ ਵਿੱਚ ਖੜੀਆਂ ਹੋਈਆਂ। ਪੰਜ ਲੈ ਕੇ ਪਹੁੰਚੀਆਂ ਹੋਈਆਂ ਸੰਗਤਾਂ ਸਾਰੀਆਂ baba nanak ji ਦੇ ਵਿਆਹ ਤੇ। ਜੀ ਦੇ ਵਿਆਹ ਤੇ ਸਜੀਆਂ ਹੋਈਆਂ ਦੁਕਾਨਾਂ। ਉਹ ਦੇਖੋ ਗੋਲਕਾਂ ਬਣਾਈਆਂ ਵਾ ਕੈਲੰਡਰ ਦੀ, ਆਹ ਕੁਹਾੜੀਆਂ, ਲੱਕੜ ਦੀ ਕੁਹਾੜੀ, ਹਾਂ। ਅੱਗੇ ਤੀਰ ਕਮਾਨ।
ਆਈ
ਬਾਬੇ ਨਾਨਕ ਸੋਹਣੀ ਸਾਂਝੀ ਆਈ ਬਾਬੇ ਨਾਨਕ। ਸੰਗਤਾਂ ਕਰਦੇ ਸਾਰੇ।
ਸੰਗਤਾਂ ਆ ਵੀ ਰਹੀਆਂ ਦਰਸ਼ਨ ਕਰਕੇ ਤੇ ਜਾ ਵੀ ਰਹੀਆਂ ਨੇ। ਤੇ ਸੰਗਤਾਂ ਦੇ ਵਾਸਤੇ ਜਲ ਪਾਣੀ ਦਾ ਲੰਗਰ, ਪਕੌੜੇ ਦਾ ਸੇਵਾ ਚੱਲ ਰਹੀ, ਚੱਲ ਰਹੇ ਨੇ ਬਾਰਡਰ ਦੇ ਕੋਲ। ਲਓ ਜੀ, ਅੱਜ ਬਾਬੇ ਨਾਨਕ ਦੇ ਵਿਆਹ ਤੇ ਇੰਦਰ ਵੀ ਮਿਹਰਬਾਨ ਹੋ ਗਿਆ। ਇੰਦਰ ਨੂੰ ਦੇਵਤੇ ਨੂੰ ਵੀ ਅੱਜ ਚਾਅ ਚੜ੍ਹ ਗਿਆ ਤੇ ਮੀਂਹ ਲੱਗ ਗਿਆ ਵਰਾਉਣ। ਤੇ ਇੱਧਰ ਦੇਖੋ ਵਿਆਹ ਤੇ ਲੱਗੇ ਟੈਂਟ, ਸੰਗਤਾਂ ਦੇ ਵਾਸਤੇ ਖਾਣ ਪੀਣ ਦੇ ਲਈ ਬ੍ਰੈਡ, ਬੂੰਦੀ, ਪਕੌੜੇ ਆਦਿ ਅਨੇਕਾਂ ਹੀ ਜਿਹੜੀਆਂ ਗੁਲਾਬ ਜਾਮਣਾ, ਰਸਗੁੱਲੇ ਆਦਿ ਅਨੇਕਾਂ ਹੀ ਜਿਹੜੇ ਲੰਗਰ ਲੱਗੇ ਆ। ਇਹ ਰਸਤਾ gurudwara kandh sahib ਨੂੰ ਜਾਣ ਵਾਲਾ, ਜਿਹੜੇ ਰਸਤੇ ਬਰਾਤ ਗਈ ਸੀ। ਤੇ ਸੰਗਤਾਂ ਦੇਖੋ ਇਸ ਰਸਤੇ।
ਕੋਈ ਆਈਸਕ੍ਰੀਮ ਦਾ ਲੰਗਰ ਚੱਲ ਰਿਹਾ ਬਾਬੇ ਨਾਨਕ ਦੇ ਵਿਆਹ ਤੇ। ਉਹ ਦੇਖੋ, ਬਾਬੇ ਨਾਨਕ ਦੀਆਂ ਕਹਿੰਦੇ ਲੱਖ ਲੱਖ ਵਧਾਈਆਂ। ਸੰਗਤਾਂ ਤੁਰ ਕੇ ਹੀ ਸਤਿਗੁਰਾਂ ਦੇ ਦਰਸ਼ਨਾਂ ਨੂੰ ਜਾਂਦੀਆਂ ਹੋਈਆਂ। ਠੰਡੇ ਮਿੱਠੇ ਜਲ ਦੀ ਛਬੀਲ ਵੀ ਲੱਗੀ। ਉਹ ਗੁਰਮੁਖ ਪਿਆਰੇ ਸੇਵਾ ਕਰ ਰਹੇ ਨੇ। ਟਰਾਲੀ ਤੇ ਹੀ ਨਾਲ ਨਾਲ ਤਿਆਰ ਕਰਕੇ ਠੰਡਾ ਮਿੱਠਾ ਜਲ ਤੇ ਨਾਲ ਹੀ ਸੰਗਤਾਂ ਨੂੰ ਵਰਤਾ ਰਹੇ ਨੇ। ਵਿਆਹ ਹੋਵੇ ਬਾਬੇ ਨਾਨਕ ਦਾ ਤੇ ਨਿਹੰਗ ਫੌਜਾਂ ਵੱਲੋਂ ਸ਼ਹੀਦੀ ਰਗੜੇ ਨਾਲ ਤਿਆਰ ਹੋਣੇ ਤਾਂ ਹੋ ਨਹੀਂ ਸਕਦਾ। ਤੇ ਦੇਖੋ ਜੀ, ਚੱਲਣ ਦੇ ਸ਼ਹੀਦੀ ਰਗੜੇ, ਵੱਡੇ ਵੱਡੇ ਬਾਟੇ ਇਹਨਾਂ ਵਿੱਚ ਤਿਆਰ ਹੋਇਆ। ਟਰਾਲੀਆਂ ਤੇ ਸਾਰਾ ਪ੍ਰਬੰਧ ਕੀਤਾ ਹੋਇਆ। ਪਾਣੀ ਦੀਆਂ ਬੋਤਲਾਂ ਵਰਤਾਉਣ ਦੇ ਨਾਲ ਹੀ ਲੰਗਰ ਚੱਲ ਰਿਹਾ।
ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਅਚਲ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਜਿਸ ਬਾਬਤ ਭਾਈ ਗੁਰਦਾਸ ਜੀ ਲਿਖਦੇ ਆ, ਮੇਲਾ ਸੁਣਿਓ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ। ਇੱਥੇ ਜੋਗੀਆਂ ਦਾ ਬਹੁਤ ਵੱਡਾ ਗੜ੍ਹ ਸੀ, ਜਿੱਥੇ ਜੋਗੀਆਂ ਨੇ ਕਿਹਾ ਸੀ ਕਿ ਇੱਥੇ ਅੱਗੇ ਵਾਧੂ ਆ ਸਾਧੂ ਤੇ ਹੋਰ ਇੱਥੇ ਲੋੜ ਨਹੀਂ ਹੈਗੀ। ਦੁੱਧ ਦਾ ਇੱਕ ਬਾਟਾ ਦੇ ਕੇ ਭੇਜਿਆ ਸੀ ਤੇ ਬਾਬਾ ਜੀ ਨੇ ਉਸ ਦੇ ਵਿੱਚ ਇੱਕ ਫੁੱਲ ਪਾ ਕੇ ਕਿਹਾ ਕਿ ਜਿਵੇਂ ਫੁੱਲ ਉੱਤੇ ਤੈਰਦਾ, ਅਸੀਂ ਵੀ ਇੱਥੇ ਕੋਈ ਵੀ ਤੁਹਾਡੇ ਕੰਮ ਦੇ ਵਿੱਚ ਰੁਕਾਵਟ ਨਹੀਂ ਪਾਉਣ ਆਏ, ਅਸੀਂ ਤਾਂ ਸਿਰਫ ਇੱਕ ਪਿਆਰ ਦਾ ਸਬੂਤ ਦੇਣ ਆਏ ਹਾਂ, ਨਿਮਰਤਾ ਦਾ ਸਬੂਤ। ਸੋ ਇਸ ਸਥਾਨ 'ਤੇ ਸਤਿਗੁਰਾਂ ਨੇ ਫਿਰ ਬੇਅੰਤ ਲੋਕਾਂ ਨੂੰ ਸਿੱਧੇ ਰਾਹੀਂ ਪਾਇਆ ਸੀ। ਸਾਹਮਣੇ ਮੰਦਿਰ ਆ ਜਿਹੜਾ ਜੋਗੀਆਂ ਦਾ, ਉੱਧਰ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ। ਇਹ ਸਥਾਨ 'ਤੇ ਮਹਾਰਾਜ ਆਣ ਕੇ ਬੈਠੇ ਸਨ। ਇੱਧਰ ਹੀ ਗੁਰਦੁਆਰਾ ਸਾਹਿਬ ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ। ਤੇ ਇੱਧਰ ਆ ਹੁਣ ਮੰਦਿਰ, ਸਰੋਵਰ, ਤੇ ਸਰੋਵਰ ਦੇ ਵਿੱਚ ਹੀ ਜੋ ਮੰਦਿਰ ਆ, ਸਾਹਮਣੇ ਦੇਖ ਸਕਦੇ ਹੋ, ਪਾਣੀ ਦੇ ਵਿੱਚ ਬਣਿਆ। ਉਰੇ ਭਾਰੀ ਮੇਲਾ ਕਿਸੇ ਸਮੇਂ ਲੱਗਦਾ ਸੀ। ਜੋਗੀਆਂ ਦਾ ਗੜ੍ਹ ਸੀ ਇਹ। ਤੇ ਬਜ਼ੁਰਗ ਇਕੱਲਾ ਹੀ ਰਗੜਾ ਲਾਈ ਜਾਂਦਾ ਸਾਰੀ ਸੰਗਤ ਵਾਸਤੇ, ਤੇ ਰਗੜੇ ਚਲਾਉਂਦੇ। ਜੀ ਸੰਗਤ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤੀ ਕਰਾਂਗੇ, ਕਿਉਂਕਿ ਸ਼ਾਮਾਂ ਦੇ 5 ਵੱਜ ਚੁੱਕੇ ਆ ਤੇ ਸੰਗਤਾਂ ਹੁਣ ਲਗਭਗ ਸਾਰੀਆਂ ਚੱਲ ਗਈਆਂ, ਕੁਝ ਕੁ ਰਹਿ ਵੀ ਗਈਆਂ, ਉੱਦਾਂ ਕਾਫੀ ਸੰਗਤ ਸੀ। ਤੇ ਆਪਾਂ ਵੀ ਵੀਡੀਓ ਇੱਥੇ ਸਮਾਪਤ ਕਰਾਂਗੇ। ਇਸ ਕਰਕੇ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।